ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਚੈਨਲ ਤੇ, ਜਿਹਦਾ ਨਾਮ ਹੈ Behniwal Agrifarms। ਇਸ ਚੈਨਲ ਉੱਪਰ ਆਪਾਂ ਖੇਤੀਬਾੜੀ ਸੰਬੰਧੀ ਵੀਡੀਓ ਪਾਉਂਦੇ ਰਹਿੰਦੇ ਹਾਂ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਇਨਫੋਰਮੇਸ਼ਨ ਆਪਾਂ ਦਿੰਦੇ ਰਹੀਏ ਖੇਤੀਬਾੜੀ ਸੰਬੰਧੀ। ਚੈਨਲ 'ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਦੱਬ ਦਿਓ ਤਾਂ ਕਿ ਤੁਹਾਨੂੰ ਸਾਡੀਆਂ ਅਪਡੇਟਸ ਮਿਲਦੀਆਂ ਰਹਿਣ। ਆਓ ਜੀ, ਬਿਨਾਂ ਸਮਾਂ ਗਵਾਏ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਉਹ ਕਿਹੜੀਆਂ ਇਹੋ ਜਿਹੀਆਂ ਦਸ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਖਿਆਲ ਰੱਖਣਾ ਹੈ ਬਿਜਾਈ ਸਮੇਂ, ਤਾਂ ਕਿ ਤੁਹਾਨੂੰ ਨੁਕਸਾਨ ਨਾ ਦੇਖਣਾ ਪਵੇ ਅਤੇ ਤੁਹਾਡਾ ਕਣਕ ਦਾ ਝਾੜ ਹੈ ਉਹ ਸੱਤਰ ਪਝੱਤਰ ਮਣ ਤੋਂ ਵੀ ਪਾਰ ਦਾ ਜਾਵੇ। ਆਓ ਜੀ, ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਅਤੇ ਪਹਿਲਾ ਪੁਆਇੰਟ ਹੈ ਜੀ ਖੇਤਾਂ ਵਿੱਚ ਨਮੀ ਦਾ ਹੋਣਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਬੀਜ ਨੂੰ ਉੱਗਣ ਵਾਸਤੇ ਚੰਗੀ ਮਾਤਰਾ ਦੇ ਵਿੱਚ ਨਮੀ ਚਾਹੀਦੀ ਹੈ। ਜੇ ਤੁਹਾਡੇ ਖੇਤਾਂ ਵਿੱਚ ਤੁਹਾਨੂੰ ਨਮੀ ਘੱਟ ਲੱਗਦੀ ਹੈ ਜਾਂ ਵਾਹਣ ਖੁਸ਼ਕ ਲੱਗਦਾ ਹੈ ਤਾਂ ਤੁਸੀਂ ਧਿਆਨ ਰੱਖੋ ਕਿ ਉਹਨੂੰ ਪਹਿਲਾਂ ਹੀ ਤੁਸੀਂ ਰੌਣੀ ਕਰ ਦਿਓ ਤਾਂ ਕਿ ਤੁਹਾਡੇ ਬੀਜ ਨੂੰ ਚੰਗੀ ਤਰ੍ਹਾਂ ਮੋਇਸਚਰ ਮਿਲ ਸਕੇ ਖੇਤਾਂ ਵਿੱਚ ਜਾ ਕੇ ਅਤੇ ਜਰਮੀਨੇਸ਼ਨ 'ਚ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਹੁਣ ਕਈ ਕਿਸਾਨ ਵੀਰ ਇੱਥੇ ਕਹਿਣਗੇ ਕਿ ਸਾਡੇ ਵਾਹਣ ਥੋੜ੍ਹੇ ਖੁਸ਼ਕ ਨੇ, ਸਾਨੂੰ ਰੌਣੀ ਦਾ ਟਾਈਮ ਨਹੀਂ ਹੈਗਾ, ਅਸੀਂ ਬੀਜ ਥੋੜ੍ਹਾ ਡੂੰਘਾ ਬੀਜ ਦਈਏ। ਉਹਦੇ 'ਚ ਤੁਹਾਡਾ ਇਹ ਨੁਕਸਾਨ ਹੋ ਸਕਦਾ ਹੈ ਕਿ ਜੇ ਤੁਸੀਂ ਬੀਜ ਥੋੜ੍ਹਾ ਜ਼ਿਆਦਾ ਡੂੰਘਾ ਬੀਜਤਾ ਤਾਂ ਉਹ ਕੱਲ੍ਹ ਨੂੰ ਜਰਮੀਨੇਟ ਘੱਟ ਹੋ ਸਕਦਾ ਹੈ। ਇਸ ਲਈ ਤੁਹਾਨੂੰ ਪਹਿਲਾਂ ਹੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਜੇ ਤੁਹਾਡੇ ਵਾਹਣ ਤੁਹਾਨੂੰ ਖੁਸ਼ਕ ਲੱਗਦੇ ਨੇ ਤਾਂ ਤੁਸੀਂ ਪਹਿਲਾਂ ਉਹਦੇ 'ਚ ਰੌਣੀ ਕਰੋ ਤਾਂ ਕਿ ਖੇਤਾਂ ਵਿੱਚ ਇੱਕਸਾਰ ਨਮੀ ਆਵੇ ਅਤੇ ਬੀਜ ਜਰਮੀਨੇਸ਼ਨ 'ਚ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ। ਹੁਣ ਆਪਾਂ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ ਜੀ, ਉਹ ਹੈਗਾ ਥੋੜ੍ਹਾ ਜਿਹਾ ਬੀਜਾਂ ਸੰਬੰਧੀ। ਹੁਣ ਜੀ ਇਹਦੇ ਵਿੱਚ ਪਹਿਲਾ ਪੁਆਇੰਟ ਹੈ, ਉਹ ਹੈਗਾ ਗਰਮੀ ਦੇ ਟਾਕਰਾ ਕਰਨ ਵਾਲੇ ਬੀਜ। ਹੁਣ ਤੁਸੀਂ ਦੇਖ ਰਹੇ ਹੋ ਪਿਛਲੇ ਦੋ ਤਿੰਨ ਸਾਲਾਂ ਤੋਂ ਜਦੋਂ ਕਣਕ ਪਕਾ ਦੇ ਨੇੜੇ ਪਹੁੰਚਦੀ ਹੈ ਤਾਂ ਉਦੋਂ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਿਹਦੇ ਕਾਰਨ ਜਿਹੜੇ ਆਪਣੇ ਪੁਰਾਣੇ ਬੀਜ ਨੇ, ਪ੍ਰਚਲਿਤ ਬੀਜ ਨੇ, ਜਿਵੇਂ ਉਨੱਤੀ ਸਤਾਹਠ ਹੋ ਗਿਆ, ਤੀਹ ਛਿਆਸੀ ਹੋ ਗਿਆ, ਇਹ ਗਰਮੀ ਦਾ ਟਾਕਰਾ ਨਹੀਂ ਕਰਦੇ ਅਤੇ ਜਿਹਦੇ ਨਾਲ ਇਹਨਾਂ ਦਾ ਝਾੜ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਅਤੇ ਇਹੋ ਜਿਹੇ ਬੀਜ ਬੀਜਣ ਤੋਂ ਤੁਸੀਂ ਵੀ ਗੁਰੇਜ਼ ਕਰਿਓ। ਤੁਸੀਂ ਹੁਣ ਨਵੇਂ ਬੀਜ ਬੀਜ ਸਕਦੇ ਹੋ, ਜਿਵੇਂ ਅੱਠ ਸੌ ਛੱਬੀ, ਤਿੰਨ ਸੌ ਸਤਾਈ, ਤਿੰਨ ਸੌ ਇਕਹੱਤਰ, ਬੱਤੀ ਛੱਬੀ। ਇਹੋ ਜਿਹੇ ਬੀਜ ਗਰਮੀ ਦਾ ਟਾਕਰਾ ਚੰਗੀ ਤਰ੍ਹਾਂ ਕਰਦੇ ਨੇ ਅਤੇ ਵੱਧ ਝਾੜ ਦੇਣ 'ਚ ਸਮਰੱਥਾ ਵੀ ਰੱਖਦੇ ਨੇ। ਤਾਂ ਕਿਰਪਾ ਕਰਕੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਓ ਕਿ ਨਵੇਂ ਬੀਜਾਂ ਵੱਲ ਤੁਸੀਂ ਜਾਓ ਜਾਂ ਫਿਰ ਆਪਣੇ ਏਰੀਏ 'ਚ ਇਹੋ ਜਿਹੇ ਬੀਜ ਪੁੱਛੋ ਆਪਣੇ ਕਿਸਾਨ ਭਰਾਵਾਂ ਤੋਂ ਜਿਹੜੇ ਦੋ ਤਿੰਨ ਸਾਲਾਂ ਤੋਂ ਬੀਜ ਰਹੇ ਨੇ, ਗਰਮੀ ਦਾ ਟਾਕਰਾ ਵੀ ਕਰਦੇ ਨੇ ਅਤੇ ਵੱਧ ਝਾੜ ਦੇਣ ਦੇਣ 'ਚ ਵੀ ਸਮਰੱਥਾ ਰੱਖਦੇ ਨੇ। ਤਾਂ ਤੁਸੀਂ ਆਪਣੇ ਜ਼ਰੂਰ ਕਿਸਾਨ ਭਰਾਵਾਂ ਦੀ ਇਨਫੋਰਮੇਸ਼ਨ ਲਿਆ ਕਰੋ, ਆਪਣੇ ਏਰੀਏ 'ਚ ਦੇਖੋ ਕਿਹੜੇ ਬੀਜ ਜ਼ਿਆਦਾ ਜ਼ਿਆਦਾ ਚੱਲਦੇ ਨੇ ਅਤੇ ਵੱਧ ਝਾੜ ਦਿੰਦੇ ਨੇ। ਅਤੇ ਜੀ ਅਗਲਾ ਪੁਆਇੰਟ ਹੈਗਾ ਆਪਣਾ ਗ੍ਰੇਡਡ ਬੀਜ। ਚਾਹੇ ਤੁਸੀਂ ਘਰ ਦਾ ਬੀਜ ਵਰਤੋ, ਚਾਹੇ ਤੁਸੀਂ ਕੰਪਨੀ ਵਾਲਾ ਬੀਜ ਵਰਤੋ, ਇਸ ਗੱਲ ਦਾ ਧਿਆਨ ਰੱਖੋ ਕਿ ਬੀਜ ਤੁਹਾਡਾ ਗ੍ਰੇਡਡ ਹੋਵੇ, ਸਾਰਾ ਬੀਜ ਤੁਹਾਡਾ ਮੋਟਾ ਹੋਵੇ, ਕੋਈ ਵੀ ਵਿੱਚ ਮਾਜੂ ਦਾਣਾ ਨਾ ਹੋਵੇ। ਜਿਹੜਾ ਮਾਜੂ ਦਾਣਾ ਜੇ ਤੁਸੀਂ ਖੇਤ ਵਿੱਚ ਬੀਜਤਾ ਤਾਂ ਉਹਦਾ ਪੋਟੈਂਸ਼ੀਅਲ ਨਹੀਂ ਹੁੰਦਾ ਕਿ ਤੁਹਾਨੂੰ ਵੱਧ ਝਾੜ ਦੇ ਸਕੇ। ਮੋਟਾ ਬੀਜ ਹੀ ਤੁਹਾਨੂੰ ਵੱਧ ਝਾੜ ਵੱਲ ਲੈ ਕੇ ਜਾਏਗਾ। ਧਿਆਨ ਰੱਖਿਓ ਕਿ ਬੀਜ ਤੁਹਾਡਾ ਗ੍ਰੇਡਡ ਹੋਵੇ।
ਅਗਲਾ ਪੁਆਇੰਟ ਹੈ ਜੀ ਸੀਡ ਟਰੀਟਮੈਂਟ। ਤੁਹਾਨੂੰ ਪਤਾ ਹੈ ਜਿਵੇਂ ਕਾਂਗਿਆਰੀ ਵਰਗੀਆਂ ਬਿਮਾਰੀਆਂ ਹੋ ਗਈਆਂ, ਕੁੰਗੀ ਵਗੈਰਾ ਹੋ ਗਈਆਂ, ਇਹ ਬੀਜ ਤੋਂ ਹੀ ਸਟਾਰਟ ਹੁੰਦੀਆਂ ਨੇ। ਜੇ ਤੁਹਾਡੇ ਪੁਰਾਣੇ ਸਾਲਾਂ ਦੀ ਕੋਈ ਬਿਮਾਰੀ ਬੀਜ ਵਿੱਚ ਪਈ ਹੈ, ਜੇ ਤੁਸੀਂ ਉਹਨੂੰ ਚੰਗੇ ਕੈਮੀਕਲ ਦੇ ਨਾਲ ਟਰੀਟ ਕਰੋਗੇ, ਜਿਵੇਂ ਵੀਟਾਵੈਕਸ ਹੋ ਗਿਆ ਜਾਂ ਫਿਰ ਟੈਬੂਕੋਨਾਜ਼ੋਲ ਹੋ ਗਿਆ, ਤਾਂ ਜਿਹੜੀ ਬੀਜ ਵਿੱਚ ਬਿਮਾਰੀ ਪਈ ਹੈ ਉਹਦੇ ਅੰਸ਼ ਪਏ ਨੇ ਤਾਂ ਉਹ ਖਤਮ ਹੋ ਜਾਣਗੇ। ਤਾਂ ਇਹਦੇ ਨਾਲ ਹੋਊਗਾ ਕੀ ਕਿ ਸਵਸਥ ਬੀਜ ਤੁਹਾਡਾ ਖੇਤਾਂ ਵਿੱਚ ਜਾਊਗਾ ਅਤੇ ਬਿਮਾਰੀ ਰਹਿਤ ਉਹ ਉੱਗੂਗਾ ਅਤੇ ਜਰਮੀਨੇਟ ਕਰੂਗਾ ਅਤੇ ਤੁਹਾਨੂੰ ਵੱਧ ਝਾੜ ਵੱਲ ਲੈ ਕੇ ਜ਼ਰੂਰ ਜਾਊਗਾ। ਅਤੇ ਜੀ ਅਗਲੇ ਜਿਹੜੀ ਖਾਸ ਗੱਲ ਦਾ ਧਿਆਨ ਰੱਖਣਾ ਹੈ ਉਹ ਹੈਗਾ ਬੀਜ ਦੀ ਡੂੰਘਾਈ। ਤੁਸੀਂ ਧਿਆਨ ਰੱਖਿਓ ਕਿ ਬੀਜ ਤੁਹਾਡਾ ਦੋ ਹੱਦ ਸਵਾ ਦੋ ਇੰਚ ਤੱਕ ਹੀ ਖੇਤਾਂ ਦੀ ਡੂੰਘਾਈ ਵਿੱਚ ਜਾਵੇ। ਜੇ ਇਹ ਤੋਂ ਵੱਧ ਤੁਸੀਂ ਡੂੰਘਾ ਬੀਜ ਬੀਜੋਗੇ ਤਾਂ ਹੋ ਸਕਦਾ ਹੈ ਕਿ ਉਹ ਕਿਤੇ ਨਾ ਕਿਤੇ ਜਰਮੀਨੇਟ ਨਹੀਂ ਕਰੂਗਾ। ਡੂੰਘਾ ਬੀਜ ਉਹਦੇ ਵਿੱਚ ਕਈ ਵਾਰ ਇੰਨੀ ਜਾਨ ਨਹੀਂ ਹੁੰਦੀ ਕਿ ਉਹ ਢਾਈ ਤਿੰਨ ਇੰਚ ਤੋਂ ਜ਼ਿਆਦਾ ਡੂੰਘਾਈ ਤੋਂ ਉੱਪਰ ਆ ਸਕੇ ਧਰਤੀ ਤੋਂ। ਤਾਂ ਤੁਸੀਂ ਧਿਆਨ ਰੱਖਿਓ ਕਿ ਬੀਜ ਸਿਰਫ ਤੁਹਾਡਾ ਦੋ ਤੋਂ ਸਵਾ ਦੋ ਦੀ ਇੰਚ ਦੀ ਗਹਿਰਾਈ ਤੱਕ ਹੀ ਹੋਵੇ। ਅਗਲਾ ਪੁਆਇੰਟ ਹੈ ਜੀ ਸੀਡ ਰੇਟ। ਤੁਸੀਂ ਧਿਆਨ ਰੱਖਿਓ ਬੀਜ ਤੁਸੀਂ ਚਾਲੀ ਤੋਂ ਪੰਤਾਲੀ ਕਿੱਲੋ ਹੀ ਪਾਓ ਕਿੱਲੇ ਦੇ ਵਿੱਚ। ਜੇ ਤੁਹਾਨੂੰ ਲੱਗਦਾ ਹੈ ਕਿ ਵੱਧ ਬੀਜ ਪਾ ਕੇ ਤੁਸੀਂ ਝਾੜ ਵੱਧ ਲੈ ਸਕਦੇ ਹੋ ਤਾਂ ਇਹ ਤੁਹਾਡੀ ਬਹੁਤ ਵੱਡੀ ਗਲਤੀ ਹੈ। ਜੇ ਆਪਾਂ ਬੀਜ ਵੱਧ ਪਾਵਾਂਗੇ ਤਾਂ ਦਾਣੇ ਦਾ ਦਾਣੇ ਤੋਂ ਦਾਣੇ ਦੀ ਮਾਤਰਾ ਬਹੁਤ ਜ਼ਿਆਦਾ ਨੇੜੇ ਹੋ ਜੂਗੀ, ਜਿਹਦੇ ਕਰਕੇ ਉਹਨੇ ਟਿੱਲਰ ਨਹੀਂ ਬਣਾਉਣੇ ਅਤੇ ਉਹਦੀ ਅੱਗੇ ਜਾ ਕੇ ਗਰੋਥ ਐਂਡ ਡਿਵੈਲਪਮੈਂਟ 'ਚ ਬਹੁਤ ਦਿੱਕਤ ਆ ਸਕਦੀ ਹੈ। ਜੇ ਬੀਜ ਤੁਸੀਂ ਚਾਲੀ ਤੋਂ ਪੰਤਾਲੀ ਕਿੱਲੋ ਪਾਓਗੇ ਤਾਂ ਬੀਜਾਂ ਦੀ ਦੂਰੀ ਥੋੜ੍ਹੀ ਜਿਹੀ ਸੀਮਿਤ ਮਾਤਰਾ ਵਿੱਚ ਹੋਊਗੀ ਅਤੇ ਉਹਨਾਂ ਨੂੰ ਪ੍ਰੋਪਰ ਜਗ੍ਹਾ ਮਿਲੂਗੀ ਆਪਣੀ ਟਿਲਰਿੰਗ ਵਧਾਉਣ ਵਾਸਤੇ, ਸ਼ਾਖਾਵਾਂ ਵਧਾਉਣ ਵਾਸਤੇ। ਨਾਲ ਹੋਊਗਾ ਕੀ ਕਿ ਉਹਨਾਂ ਦੀ ਗਰੋਥ ਐਂਡ ਡਿਵੈਲਪਮੈਂਟ ਵਧੀਆ ਹੋਊਗੀ ਅਤੇ ਉਹ ਵੱਧ ਝਾੜ ਵੱਲ ਤੁਹਾਨੂੰ ਜ਼ਰੂਰ ਲੈ ਕੇ ਜਾਣਗੇ। ਜੇ ਆਪਾਂ ਅਗਲੇ ਪੁਆਇੰਟ ਦੀ ਗੱਲ ਕਰੀਏ ਜੀ, ਉਹ ਹੈਗਾ ਨਿਊਟ੍ਰੀਐਂਟ ਮੈਨੇਜਮੈਂਟ। ਹੁਣ ਕਈ ਕਿਸਾਨਾਂ ਨੂੰ ਡੀ ਏ ਪੀ ਦੀ ਸਮੱਸਿਆ ਆ ਰਹੀ ਹੈ ਕਿ ਉਹਨਾਂ ਕੋਲ ਡੀ ਏ ਪੀ ਨਹੀਂ ਹੈਗਾ, ਤਾਂ ਉਹ ਸਿੰਗਲ ਸੁਪਰ ਫਾਸਫੇਟ ਵੀ ਪਾ ਸਕਦੇ ਨੇ। ਤੁਸੀਂ ਪਾ ਰਹੇ ਹੋ ਡੀ ਏ ਪੀ ਤਾਂ ਤੁਸੀਂ ਧਿਆਨ ਰੱਖੋ ਕਿ ਪਚਵੰਜਾ ਤੋਂ ਸੱਠ ਕਿੱਲੋ ਪ੍ਰਤੀ ਏਕੜ ਤੁਸੀਂ ਉਹਦੀ ਡੋਜ਼ ਵਰਤੋ। ਜੇ ਤੁਸੀਂ ਐਸ ਐਸ ਪੀ ਪਾਉਣਾ, ਮਤਲਬ ਸਿੰਗਲ ਸੁਪਰ ਫਾਸਫੇਟ ਪਾਉਣਾ, ਤਾਂ ਤੁਸੀਂ ਧਿਆਨ ਰੱਖੋ ਕਿ ਉਹ ਦੋ ਕੱਟੇ, ਮਤਲਬ ਸੌ ਕੇ ਜੀ ਪ੍ਰਤੀ ਏਕੜ ਦੀ ਮਾਤਰਾ ਜ਼ਰੂਰ ਵਰਤੋ। ਜੇ ਤੁਸੀਂ ਇਹਨਾਂ ਦੀ ਮਾਤਰਾ ਘਟਾਓਗੇ ਤਾਂ ਹੋ ਸਕਦਾ ਹੈ ਕਿ ਜਿਹੜਾ ਤੁਹਾਡਾ ਬੀਜ ਉੱਗੂਗਾ ਉਹ ਥੋੜ੍ਹਾ ਪੀਲੇਪਨ 'ਤੇ ਹੋਵੇ, ਤਾਂ ਇਹਦੇ ਨਾਲ ਹੋਊਗਾ ਕੀ ਕਿ ਉਹ ਬੂਟਾ ਤੁਹਾਡਾ ਵਿਕਸਿਤ ਘੱਟ ਹੋਊਗਾ ਅਤੇ ਅੱਗੇ ਜਾ ਕੇ ਜੇ ਤੁਸੀਂ ਉਹਦੀ ਖਾਦਾਂ ਦੀ ਪੂਰਤੀ ਕਰੋਗੇ ਵੀ ਤਾਂ ਉਹਦੀ ਗਰੋਥ ਐਂਡ ਡਿਵੈਲਪਮੈਂਟ ਥੋੜ੍ਹੀ ਰੁਕ ਵੀ ਜਾਊਗੀ। ਤਾਂ ਤੁਸੀਂ ਧਿਆਨ ਰੱਖੋ ਕਿ ਬਿਜਾਈ ਸਮੇਂ ਹੀ ਤੁਸੀਂ ਸਹੀ ਮਾਤਰਾ ਦੇ ਵਿੱਚ ਉਹਦੇ ਵਿੱਚ ਖਾਦਾਂ ਵਰਤੋ। ਅਤੇ ਜੀ ਲਾਸਟ ਪੁਆਇੰਟ ਦੀ ਆਪਾਂ ਗੱਲ ਕਰਦੇ ਹਾਂ ਜੀ, ਉਹ ਹੈਗਾ ਹਰਬੀਸਾਈਡ ਐਪਲੀਕੇਸ਼ਨ। ਹੁਣ ਕਈ ਸਾਲਾਂ ਤੋਂ ਕਿਸਾਨਾਂ ਵੀਰਾਂ ਦੀ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਤੋਂ ਗੁੱਲੀ ਡੰਡੇ ਦੀ ਰੋਕਥਾਮ ਨਹੀਂ ਹੁੰਦੀ। ਪਿਛਲੇ ਵਾਰ ਤਾਂ ਕਿਸਾਨ ਵੀਰ ਐਵੇਂ ਦੇ ਵੀ ਸੀਗੇ ਕਿ ਪਚਵੰਜਾ ਸੱਠ ਦਿਨ ਦੀ ਕਣਕ ਹੋ ਗਈ ਸੀਗੀ, ਪਰ ਉਹ ਫਿਰ ਵੀ ਗੁੱਲੀ ਡੰਡੇ ਦੀ ਸਪਰੇਹਾਂ ਕਰਦੇ ਸੀ। ਪਰ ਇਹਦੇ ਹੁਣ ਸਹੀ ਹੱਲ ਇਹ ਹੈਗਾ ਕਿ ਕਈ ਕਿਸਾਨ ਵੀਰਾਂ ਨੇ ਪਿਛਲੇ ਸਾਲਾਂ ਤੋਂ ਤਜਰਬੇ ਕੱਢੇ ਨੇ ਕਿ ਜਦੋਂ ਬਿਜਾਈ ਤੋਂ ਆਪਾਂ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ ਕੋਈ ਵੀ ਹਰਬੀਸਾਈਡ ਆਪਾਂ ਸਪਰੇਅ ਕਰਦੇ ਹਾਂ, ਜਿਵੇਂ ਅਵਕੀਰਾ ਦਾ ਸਾਲਟ ਹੋ ਗਿਆ, ਪੈਰੋਕਸਾਸਲਫੋਨ, ਜਿਹੜੀ ਕਿ ਸੱਠ ਗ੍ਰਾਮ ਪ੍ਰਤੀ ਏਕੜ ਦੀ ਡੋਜ਼ ਹੈ, ਅਤੇ ਦੂਜਾ ਹੈਗਾ ਜੀ ਪੈਂਡੀਮੀਥਾਲਿਨ, ਜਿਹੜੀ ਡੇਢ ਲੀਟਰ ਪ੍ਰਤੀ ਏਕੜ ਦੀ ਡੋਜ਼ ਹੈ। ਇਹਦੇ ਨਾਲ ਤੁਸੀਂ ਕਰੋਗੇ ਕੀ ਕਿ ਜੇ ਦਵਾਈਆਂ ਤੁਸੀਂ ਵਰਤੋਂਗੇ ਤਾਂ ਇਹਦੇ ਨਾਲ ਨਦੀਨਾਂ ਦੀ ਰੋਕਥਾਮ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਜਦੋਂ ਤੁਹਾਡੀ ਕਣਕ ਉੱਗੂਗੀ ਤਾਂ ਉਹਦੇ ਨਾਲ ਕੋਈ ਵੀ ਇਹੋ ਜਿਹਾ ਨਦੀਨ ਨਾਲ ਨਹੀਂ ਉੱਗੂਗਾ। ਕਣਕ ਨੂੰ ਚੰਗਾ ਸਮਾਂ ਮਿਲੂਗਾ ਆਪਣਾ ਬੂਝਾ ਬਣਾਉਣ ਵਾਸਤੇ, ਆਪਣੀ ਗਰੋਥ ਐਂਡ ਡਿਵੈਲਪਮੈਂਟ ਵਾਸਤੇ, ਅਤੇ ਤੁਹਾਨੂੰ ਅੱਗੇ ਜਾ ਕੇ ਕੋਈ ਹੋਰ ਨਦੀਨਾਂ ਦੀ ਸਪਰੇਅ ਵਗੈਰਾ ਵੀ ਨਹੀਂ ਕਰਨੀ ਪੈਂਦੀ। ਬਸ ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ ਕਿ ਬਿਜਾਈ ਤੋਂ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ ਤੁਸੀਂ ਇਹ ਸਪਰੇਅ ਕਰਨੀ ਹੈ। ਖੇਤਾਂ ਵਿੱਚ ਨਮੀ ਦੀ ਮਾਤਰਾ ਸਹੀ ਹੋਣੀ ਚਾਹੀਦੀ ਹੈ ਅਤੇ ਘੱਟੋ ਘੱਟ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ ਜ਼ਰੂਰ ਵਰਤੋ ਤੁਸੀਂ। ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਕਣਕ ਦੀ ਬਿਜਾਈ ਸਮੇਂ, ਤਾਂ ਤੁਹਾਨੂੰ ਵੱਧ ਝਾੜ ਤੋਂ ਲੈਣ ਲਈ ਕੋਈ ਵੀ ਨਹੀਂ ਰੋਕ ਸਕਦਾ। ਬਸ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਿਓ। ਆਪਾਂ ਇੱਦਾਂ ਦੀਆਂ ਵੀਡੀਓਜ਼ ਹੋਰ ਪਾਉਂਦੇ ਰਵਾਂਗੇ। ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।